ਤੁਸੀਂ ਦੇਖ ਰਹੇ ਹੋ Dainik Savera TV, ਮੈਂ ਹਾਂ ਸੰਦੀਪ ਸ਼ਰਮਾ। ਇੱਕ ਕਹਾਵਤ ਬੜੀ ਪ੍ਰਚਲਿਤ ਹੁੰਦੀ ਹੈ, ਹੋਣਹਾਰ ਵਿਰਵਾਨ ਕੇ ਹੋਤ ਚਿਕਨੇ ਪਾਤ। ਸੋ ਇਹ ਕਹਾਵਤਾਂ ਜਿਹੜੀਆਂ ਪੁਰਾਣੀਆਂ ਬਣੀਆਂ ਕਿਤੇ ਨਾ ਕਿਤੇ ਹਮੇਸ਼ਾ ਢੁਕਵੀਆਂ ਹੁੰਦੀਆਂ। ਅੱਜ ਤੁਹਾਨੂੰ ਅਸੀਂ ਲੁਧਿਆਣਾ ਦੇ ਉਸ ਚਾਰ ਸਾਲ ਦੇ ਬੱਚੇ ਨਾਲ ਰੂਬਰੂ ਕਰਾਉਣ ਜਾ ਰਹੇ ਹਾਂ, ਜਿਸ ਨੂੰ ਇਸ ਟਾਈਮ ਗੂਗਲ ਕਾਰਪੈਂਟਰ ਦਾ ਨਾਮ ਦੇ ਨਾਲ ਵੀ ਜਾਣਿਆ ਜਾਣ ਲੱਗ ਪਿਆ ਹੈ। ਸੋ ਇਸ ਦੇ ਨਾਲ ਮੈਂ ਤੁਹਾਨੂੰ ਦੱਸਦਾ, ਬੱਚੇ ਦਾ ਨਾਮ ਯੁਵਰਾਜ ਸਿੰਘ ਔਰ ਦੱਸ ਦਈਏ ਕਿ ਬੱਚੇ ਦੀ ਜਿਹੜੀ ਕਹਾਣੀ ਹੈ ਉਹ ਇੱਕ ਸਾਲ ਤੋਂ ਸ਼ੁਰੂ ਹੁੰਦੀ ਹੈ ਔਰ ਇੱਕ ਸਾਲ ਦੇ ਵਿੱਚ ਹੀ ਇਸ ਬੱਚੇ ਨੇ ਆਪਣਾ ਨਾਮ Book Of World Record 'ਚ ਆਪਣਾ ਇੱਕ ਨਾਮ ਦਰਜ ਕੀਤਾ। ਇਹ ਉਸ ਦਾ ਪ੍ਰਮਾਣ ਪੱਤਰ ਹੈ ਜਿਹੜਾ ਹਜੇ ਤਿੰਨ ਚਾਰ ਦਿਨ ਪਹਿਲਾਂ ਹੀ ਇਹਨਾਂ ਨੂੰ ਮਿਲਦਾ ਹੈ। ਸੋ ਇੱਕ ਸਾਲ ਦਾ ਬੱਚਾ ਜਿਹੜਾ ਚੰਗੀ ਤਰ੍ਹਾਂ ਚੱਲ ਫਿਰ ਨਹੀਂ ਸਕਦਾ, ਉਹ ਆਪਣਾ ਨਾਮ Book Of World Record 'ਤੇ ਆਪਣਾ ਨਾਮ ਦਰਜ ਕਰਦਾ। ਸੋ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਉਸ ਛੋਟੇ ਜਿਹੇ ਯੁਵਰਾਜ ਸਿੰਘ ਨਾਲ। ਲਓ ਜੀ, ਇਹ ਹੈ ਯੁਵਰਾਜ ਸਿੰਘ। ਕੀ ਨਾਮ ਹੈ?
ਯੂਵੀ।
ਯੂਵੀ। ਕੀ ਕਰਦੇ ਹੋ? ਹੱਥ 'ਚ ਕੀ ਫੜਿਆ?
ਆਡਰੈਲ।
ਕੀ ਫੜਿਆ? ਇਹਨਾਂ ਕੀ ਕਰਨਾ ਆਪਾਂ?
ਇਹਦੇ ਨਾਲ ਪੇਚ ਖੋਲੇ ਵੀ ਜਾਂਦੇ, ਲਾਏ ਵੀ ਜਾਂਦੇ ਆ।
ਕਰਕੇ ਦਿਖਾਓ ਫਿਰ ਮੈਨੂੰ ਇੱਕ ਵਾਰੀ। ਸੋ ਲਾਈਵ ਤੁਸੀਂ ਉਹਦੀ ਦੇਖੋ, ਜਿਹੜਾ ਇਹ ਚਾਰ ਸਾਲ ਦਾ ਬੱਚਾ ਆ ਔਰ ਇਸ ਔਜ਼ਾਰ ਨਾਲ, ਯਾਨੀ ਕਿ ਇਹ ਡਰਿਲ ਮਸ਼ੀਨ ਹੈ, ਪੇਚ ਖੋਲ੍ਹਦਾ ਹੈ, ਇਸ ਨੂੰ ਫਿੱਟ ਵੀ ਕਰਨਾ ਆਉਂਦਾ ਹੈ। ਕਰੋ, ਲਾ ਕੇ ਦਿਖਾਓ ਇਹਨੂੰ ਵਾਪਸ। ਤੁਹਾਡੀ ਕਿੰਨੀ ਉਮਰ ਹੈ?
ਫੋਰ।
ਕਿੰਨਵੀਂ ਕਲਾਸ 'ਚ ਪੜ੍ਹਦੇ ਹੋ?
ਨਰਸਰੀ।
ਨਰਸਰੀ 'ਚ ਪੜ੍ਹਦੇ ਹੋ। ਕਿਹੜੇ ਕਿਹੜੇ ਔਜ਼ਾਰ ਤੁਸੀਂ ਚਲਾ ਲੈਂਦੇ ਹੋ?
ਮੈਂ ਆਰੇ ਚਲਾ ਲੈਣਾ, ਡੈਲ ਚਲਾ ਲੈਣਾ, ਗ੍ਰਾਈਂਡਰ ਚਲਾ ਲੈਣਾ, ਕਟਿੰਗ ਚਲਾ ਲੈਣਾ, ਹੋਰ ਅੰਦਰ ਚਲਾ ਲੈਣਾ।
ਅੱਛਾ, ਇਸ ਨੂੰ ਕੀ ਕਹਿੰਦੇ ਆ?
ਗ੍ਰਾਈਂਡਰ।
ਗ੍ਰਾਈਂਡਰ। ਇਹ ਕਿੱਦਾਂ ਚਲਾਉਂਦੇ ਹੋ ਤੁਸੀਂ? ਦੇਖੋ,
ਇਹਨੂੰ ਆਹ ਬਟਨ ਦੱਬੋਵੇ।
ਮੈਨੂੰ ਚਲਾ ਕੇ ਕਿੱਦਾਂ ਸਾਹਮਣੇ ਇਹ ਜੇ ਚੱਲਦੀ, ਕਿੱਦਾਂ ਚੱਲਦੀ ਹੈ? ਪਹਿਲਾਂ ਚਲਾਉਣੀ ਆਉਂਦੀ ਹੈ ਇਹਨੂੰ? ਅੱਛਾ, ਇਹ ਲੱਕੜ ਦਾ ਤੁਸੀਂ ਕੀ ਕੀ ਕੰਮ ਕਰ ਲੈਂਦੇ ਹੋ?
ਲੱਕੜ ਨਾਲ ਮੈਂ ਲੱਕੜ ਵੱਢ ਲੈਣਾ, ਪੇਚ ਲਾ ਲੈਣਾ, ਰੰਦਰ ਲਾ ਲੈਣਾ।
ਮੈਨੂੰ ਬਟ ਮੈਨੂੰ ਚਲਾ ਕੇ ਦਿਖਾਓ ਆ ਰਹੀ ਨਾ ਫਿਰ ਮੈਨੂੰ।
ਸੋ ਛੋਟਾ ਜਿਹਾ ਚਾਰ ਸਾਲ ਦਾ ਇਹ ਨੰਨਾ ਕਾਰਪੈਂਟਰ, ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਇਸ ਉਮਰ ਦੇ ਵਿੱਚ ਆਰੀ ਪਕੜ ਕੇ ਉਸ ਲੱਕੜ ਨੂੰ ਕੱਟ ਰਿਹਾ। ਜਿਹੜੇ ਆਮ ਜਿਹੜੇ ਵੱਡੇ ਜਿਹੜੇ ਥੋੜ੍ਹੇ ਇਸ ਤੋਂ ਵੱਡੇ ਉਮਰ ਦੇ ਬੱਚੇ ਹੁੰਦੇ ਆ, ਸ਼ਾਇਦ ਉਹਨਾਂ ਨੂੰ ਆਰੀ ਫੜਨੀ ਵੀ ਨਾ ਆਉਂਦੀ ਹੋਵੇ, ਲੇਕਿਨ ਇਹ ਚਾਰ ਸਾਲ ਦਾ ਬੱਚਾ ਇਸ ਉਮਰ 'ਚ ਲੱਕੜ ਦਾ, ਯਾਨੀ ਕਿ ਜਿਹੜਾ ਇਸ ਨੂੰ ਨਾਮ ਦਿੱਤਾ ਜਾ ਰਿਹਾ ਗੂਗਲ ਕਾਰਪੈਂਟਰ, ਇਸ ਵਿੱਚ ਕੋਈ ਦੋ ਰਾਏ ਨਹੀਂ ਹੋਗੀ ਵੀ ਬੱਚਾ ਇਸ ਉਮਰ ਦੇ ਵਿੱਚ ਕਾਰਪੈਂਟਰ ਦਾ ਕੰਮ ਚਲਾ ਕੇ ਉਹ ਖਿਆਤੀ ਪ੍ਰਾਪਤ ਕਰ ਚੁੱਕਾ ਹੈ। ਜਿਹੜੇ ਇਸ ਉਮਰ ਦੇ ਬੱਚੇ ਹਜੇ ਖੇਡਣ ਕੁੱਦਣ 'ਚ ਸਮਾਂ ਨਿਕਾਲਦੇ ਆ। ਸੋ ਜਦੋਂ ਪੜ੍ਹਦੇ ਹੋ, ਮੈਡਮ ਗੁੱਸੇ ਨਹੀਂ ਹੁੰਦੀ ਵੀ ਤੁਸੀਂ ਆਹ ਕੰਮ ਵੀ ਕਰਦੇ ਹੋ? ਤਾਂ ਸਕੂਲ ਪਤਾ ਲੱਗਾ ਸੀ, ਗੁੱਸੇ ਨਹੀਂ ਹੋਈ ਮੈਡਮ?
ਨਹੀਂ।
ਤੇ ਪੜ੍ਹਨ 'ਚ ਤੁਹਾਡੀ ਸਟੱਡੀ ਠੀਕ ਹੈ? ਮੈਡਮ ਗੁੱਸੇ ਨਹੀਂ ਹੁੰਦੇ ਕਦੀ?
ਨਹੀਂ।
ਤੇ ਸ਼ਾਬਾਸ਼ ਮਿਲਦੀ ਹੈ ਵੀ ਵਧੀਆ ਕੰਮ ਕਰਦੇ ਹੋ?
ਹੂੰ ਹੂੰ।
ਵਧੀਆ ਕੰਮ ਕਰਦੇ ਹੋ। ਸਭ ਤੋਂ ਪਹਿਲਾਂ ਮੈਂ ਦਿਖਾ ਰਿਹਾ, ਇਹ ਇਹਨਾਂ ਦੇ ਪੇਰੈਂਟਸ ਪਿੱਛੇ ਖੜ੍ਹੇ ਆ, ਮੇਰੇ ਇਹਨਾਂ ਦੇ ਫਾਦਰ ਹੈ ਚੰਨੀ ਚੌਹਾਨ ਨਾਮ ਇਹਨਾਂ ਦਾ। ਤੁਹਾਨੂੰ ਦੱਸਦੀ ਕਿ ਇਹ ਵੀ ਇੱਕ ਸਟੇਟ ਅਵਾਰਡੀ ਸਿਵਲ ਇੰਜੀਨੀਅਰ ਹੈਗੇ ਆ। ਭਾਜੀ, ਕਿੱਦਾਂ ਪਤਾ ਲੱਗਾ ਇਹ ਤੁਹਾਡਾ ਬੱਚਾ ਵੀ ਇਹ 'ਚ ਇੰਨੀ, ਕੀ ਕਹਿ ਸਕਦੇ ਹਾਂ ਇਹਨੂੰ, ਕਰਾਮਾਤ ਕਹਿ ਸਕਦੇ ਹਾਂ ਜਾਂ ਗੁੜਤੀ ਕਹਿ ਸਕਦੇ ਹਾਂ ਫੈਮਿਲੀ ਦੀ ਤੁਹਾਡੇ ਵੱਲੋਂ, ਜਿਹੜੇ ਤੁਸੀਂ ਖੁਦ ਵੀ ਕਾਰਪੈਂਟਰ ਕੰਮ ਕਰਦੇ, ਜਾਂ ਬੱਚੇ 'ਚ ਰੱਬ ਨੇ ਉਹ ਚੀਜ਼ ਦੇ ਦਿੱਤੀ ਹੈ ਵੀ ਇਹ ਤੁਹਾਡੀ ਜੋ ਤੁਸੀਂ ਕੰਮ ਕਰਦੇ ਹੋ ਉਸ ਦਿਸ਼ਾ 'ਚ ਚੱਲ ਰਿਹਾ?
ਹਾਂਜੀ, ਪਹਿਲਾਂ ਤਾਂ ਚੈਨਲ ਦਾ ਧੰਨਵਾਦ ਜਿਨ੍ਹਾਂ ਦੇ ਜ਼ਰੀਏ ਸਾਡੇ ਬੱਚੇ ਦੀ ਕਲਾ ਪਬਲਿਕ ਸਾਹਮਣੇ ਆਉਣੀ ਹੈ। ਅਤੇ ਦੂਸਰਾ ਮੈਂ ਇਹ ਕਹਾਂਗਾ ਕਿ ਅਗਰ ਤੁਸੀਂ ਕਿਸੇ ਦੀ ਕਲਾ ਬਾਰੇ ਅਸਲ ਜਾਣਨਾ ਚਾਹੁੰਦੇ ਹੋ ਕਿ ਉਹ ਰੱਬ ਦੀ ਕਿਰਪਾ ਵਾ ਜਾਂ ਫਿਰ ਕੋਈ ਕਰਾਮਾਤ ਆ, ਤਾਂ ਉਹਦੇ ਪੇਰੈਂਟਸ ਤੋਂ ਜਾ ਕੇ ਪੁੱਛੋ। ਕੋਈ ਆਰਾਮ ਨਾਲ ਹੀ ਕਹਿ ਦਿੰਦਾ ਵਾ, ਜਦੋਂ ਆਪਾਂ ਕਿਸੇ ਕਲਾਕਾਰ ਦੀ ਕੰਮ ਐਨ ਸਿਖਰ 'ਤੇ ਪਹੁੰਚੇ ਹੋਏ ਦੇਖਦੇ ਹਾਂ ਕਿ ਇਹਦਾ ਰੱਬ ਦੀ ਕਰਾਮਾਤ ਸੀ, ਪਰ ਉਸਦੇ ਬਾਪ ਤੋਂ ਜਾ ਕੇ ਪੁੱਛ ਕੇ ਦੇਖੋ। ਜਿਸ ਤਰ੍ਹਾਂ ਕਿ ਯੁਵਰਾਜ ਦੀ ਜਗ੍ਹਾ ਆਪਣੇ ਦੂਸਰਾ ਯੁਵਰਾਜ ਯੋਗਰਾਜ ਸਿੰਘ ਜੀ ਤੋਂ ਜਾ ਕੇ ਪੁੱਛੋ, ਜਿਸ ਦਾ ਜਿਸ ਦੇ ਕੋਚ ਕਿਸੇ ਫੀਲਡ ਦੇ ਵਿੱਚ ਉਸਦੇ ਪੇਰੈਂਟਸ ਹੁੰਦੇ ਆ, ਉਸ ਤੋਂ ਜਾ ਕੇ ਪੁੱਛ ਕੇ ਦੇਖੋ ਵੀ ਰੱਬ 'ਤੇ, ਜਾਂ ਉਸ ਬੱਚੇ ਤੋਂ ਪੁੱਛੋ ਵੀ ਰੱਬ ਅਤੇ ਬਾਪ 'ਚ ਕੀ ਫਰਕ ਆ। ਉਹ ਦੋ ਕਦਮ ਅੱਗੇ ਹੀ ਦੱਸੇਗਾ, ਕਿਉਂਕਿ ਉਸਦੇ ਬਾਪ ਨੂੰ ਹੀ ਪਤਾ ਹੁੰਦਾ ਉਸ ਬੱਚੇ 'ਤੇ ਕਿੰਨੀ ਮਿਹਨਤ ਕੀਤੀ ਹੁੰਦੀ ਆ। ਅਤੇ ਉਸ ਲਈ ਮੈਂ ਤਾਂ ਇਸ ਆਪ ਜੀ ਨੂੰ ਦੱਸ ਦਿਆਂ ਕਿ ਇਸਦੇ ਮੈਂ ਬਚਪਨ ਤੋਂ ਹੀ, ਕਿ ਮੈਂ ਇਸਦੇ ਜਨਮ ਤੋਂ ਪਹਿਲਾਂ ਹੀ ਸੋਚਿਆ ਹੋਇਆ ਸੀਗਾ ਕਿ ਮੈਂ ਉਹਦੇ ਬੱਚੇ ਦੇ ਕੁਛ ਇਸ ਫੀਲਡ ਦੇ ਵਿੱਚ ਵੱਖਰਾ ਨਾਮ ਕਮਾਉਣਾ ਵਾ, ਕਿਉਂਕਿ ਮੈਂ ਵੀ ਵਰਲਡ ਰਿਕਾਰਡ ਕਾਇਮ ਕਰਨਾ ਚਾਹੁੰਦਾ ਸੀ ਇਹ ਫੀਲਡ ਦੇ ਵਿੱਚ, ਅਤੇ ਬਟ ਮੈਂ ਕਰ ਨਹੀਂ ਪਾਇਆ, ਮੇਰੇ ਨਾਲ ਕੋਈ ਹਾਦਸਾ ਹੋ ਗਿਆ ਸੀਗਾ। ਅਤੇ ਉਸ ਤੋਂ ਬਾਅਦ ਮੈਂ ਸੋਚ ਲਿਆ ਸੀਗਾ ਕਿ ਮੈਂ ਮੇਰੇ ਅਗਰ ਬੇਟਾ ਹੋਵੇਗਾ ਤਾਂ ਮੈਂ ਬੱਚੇ ਨੂੰ ਇਹ ਫੀਲਡ 'ਚ ਪਾ ਕੇ ਅਤੇ ਦੁਨੀਆ 'ਚ ਵੱਖਰਾ ਨਾਮ ਕਰਕੇ ਦਿਖਾਵਾਂਗਾ, ਉਹ ਰਿਕਾਰਡ ਤੁੜਾ ਕੇ ਦਿਖਾਵਾਂਗਾ, ਵਰਲਡ ਰਿਕਾਰਡ ਬਣਵਾ ਕੇ ਦਿਖਾਵਾਂਗਾ ਜੋ ਮੈਂ ਨਹੀਂ ਬਣਾ ਸਕਿਆ।
ਤੁਸੀਂ ਗੱਲ ਕੀਤੀ ਵੀ ਮੈਂ ਆਪਣੇ ਬੱਚੇ ਨੂੰ ਆਪਣੀ ਫੀਲਡ 'ਚ ਪਾਉਣਾ ਚਾਹੁੰਦਾ ਹਾਂ। ਆਮ ਜਿਹੜੇ ਅੱਜ ਕੱਲ੍ਹ ਦੇ ਪੇਰੈਂਟਸ ਹੈ, ਅਸੀਂ ਲੋਕ ਕਹਿੰਦੇ ਹਾਂ ਵੀ ਸਾਡਾ ਬੱਚਾ ਡਾਕਟਰ ਬਣੇ, ਇੰਜੀਨੀਅਰ ਬਣੇ, ਟੀਚਰ ਪ੍ਰੋਫੈਸਰ ਬਣੇ, ਐਡਵੋਕੇਟ ਵਕੀਲ ਬਣੇ ਜਾਂ ਹੋਰ ਇੱਦਾਂ ਦਾ ਬਿਜ਼ਨਸਮੈਨ ਬਣੇ। ਤੁਸੀਂ ਆਪਣੇ ਬੱਚੇ ਨੂੰ ਸੇਮ ਇਸੇ ਫੀਲਡ ਦੇ ਵਿੱਚ, ਕਦੀ ਮਨ ਦੇ ਵਿੱਚ ਉਹ ਦੂਸਰੇ ਖਿਆਲ ਨਹੀਂ ਆਉਂਦੇ ਵੀ ਮੇਰੇ ਕੀ ਇਹ ਬੱਚੇ ਦੀ ਐਜੂਕੇਸ਼ਨ ਜਾਂ ਕਿਸ ਤਰ੍ਹਾਂ?
ਜੀ ਬਿਲਕੁਲ, ਦੇਖੋ ਦੇਖਣ ਦਾ ਇੱਕ ਨਜ਼ਰੀਆ ਹੁੰਦਾ। ਫੋਰ ਐਗਜਾਮਪਲ ਮੈਂ ਤੁਹਾਨੂੰ ਦੱਸਦਾ ਵਾਂ, ਅਗਰ ਅਸੀਂ ਨਾ ਸਾ ਮੰਨ ਲਓ ਸਾਡੇ ਮੂਹਰੇ ਬਹੁਤ ਪਬਲਿਕ ਖੜ੍ਹੀ ਆ, ਅਸੀਂ ਸਭ ਤੋਂ ਪਿੱਛੇ ਖੜ੍ਹੇ ਹਾਂ, ਆਪਾਂ ਪਿੱਛੇ ਖੜ੍ਹੇ ਹਾਂ ਨਾ। ਅਗਰ ਆਪਾਂ ਮਨ ਨੂੰ ਦਿਲਾਸਾ ਦੇਣਾ, ਆਪਾਂ ਫੋਨ ਬੈਕ ਕਰਕੇ ਪਿੱਛੋਂ ਦੇਖੀ ਤਾਂ ਸਮਝ ਲਓ ਸੈਲਫੀ ਲਈਏ ਤਾਂ ਉਹ ਪਬਲਿਕ ਜਿਹੜੀ ਜਿਹਦੇ ਪਿੱਛੇ ਆਪਾਂ ਲਾਸਟ 'ਚ ਖੜ੍ਹੇ ਹਾਂ, ਉਹ ਆਪਣੇ ਪਿੱਛੇ ਖੜ੍ਹੀ ਦਿਖੇਗੀ, ਠੀਕ ਹੈ ਨਾ।
ਬਿਲਕੁਲ
ਸੋ ਆਪਣਾ ਐਸਾ ਕੁਛ ਨਜ਼ਰੀਆ ਹੋਣਾ ਚਾਹੀਦਾ ਵਾ ਮਨ ਨੂੰ ਦਿਲਾਸਾ ਦੇਣ ਦੇ ਲਈ। ਅਤੇ ਮੈਂ ਵੀ ਆਪ ਜੀ ਨੂੰ ਦੱਸਦੇ ਹਾਂ, ਇਹੀ ਸੋਚ ਲੈ ਕੇ ਅਗਰ ਆਪਾਂ ਦੇਖਿਆ ਜਾਵੇ, ਇਹ ਕਾਰਪੈਂਟਰ ਨੂੰ ਸਾਨੂੰ ਇੱਕ ਬਹੁਤ ਛੋਟੀ ਨਿਗਾਹ ਨਾਲ ਦੇਖਿਆ ਜਾਂਦਾ ਵਾ, ਗੁੱਲੀਘੜ ਵੀ ਕਹਿ ਦਿੰਦੇ ਨੇ, ਹੈ ਨਾ। ਬਟ ਜੇ ਦੇਖਿਆ ਜਾਵੇ ਇਸ ਦੀ ਵੀ ਸਟੱਡੀ ਹੁੰਦੀ ਆ, ਹੈ ਨਾ। ਆਪਾਂ ਐਜੂਕੇਸ਼ਨ ਤੌਰ 'ਤੇ ਦੇਖਿਆ ਜਾਵੇ, ਇਹੀ ਬੰਦਾ ਕਾਰਪੈਂਟਰ ਇੰਸਟਰਕਟਰ ਕਹਾਉਂਦਾ।
ਬਿਲਕੁਲ ਬਿਲਕੁਲ ਬਿਲਕੁਲ
ਅਤੇ ਅਤੇ ਦੂ ਅੱਜ ਤੁਸੀਂ ਦੇਖੋ ਜੇ ਫੋਰਨ ਦੇ ਵਿੱਚ ਉਹ ਬੱਚੇ ਸਿਰਫ ਰੁਲਦੇ ਪਏ ਨੇ ਜਿਹਨਾਂ ਕੋਲ ਸਕਿੱਲ ਨਹੀਂ ਹੈਗੀ, ਠੀਕ ਹੈ।
ਬਿਲਕੁਲ ਬਿਲਕੁਲ ਕਲਾ ਹੈ,
ਮੈਂ ਇਹ ਸਕਿੱਲ ਨੂੰ ਹੀ ਅੱਗੇ ਲੈ ਕੇ ਆਉਣਾ ਚਾਹੁੰਦਾ ਵਾਂ।
ਸਕਿੱਲ ਡਿਵੈਲਪਮੈਂਟ ਕਰ ਰਹੇ ਉਹ ਵੀ ਘਰ ਦੇ ਵਿੱਚ।
ਹਾਂਜੀ, ਸਕਿੱਲ ਡਿਵੈਲਪਮੈਂਟ ਕਰਨੀ, ਬਿਲਕੁਲ ਜੀ। ਦੂਸਰੀ ਰਹੀ ਗੱਲ ਆਪਣੇ ਬੱਚੇ ਦੀ, ਮੈਂ ਇਹ ਨਹੀਂ ਕਹਿੰਦਾ ਕੋਈ ਹੋਰ ਬੱਚਾ ਇਹ ਕੰਮ ਨਹੀਂ ਕਰ ਸਕਦਾ, ਪਰ as a parents, as a father ਕੋਈ ਇਹ ਜੋਖਮ ਨਹੀਂ ਲੈਣਾ ਚਾਹੂਗਾ ਵੀ ਸਾਡੇ ਬੱਚੇ ਨੂੰ ਆਂਚ ਵੀ ਆਵੇ, ਕਿਉਂਕਿ ਮੈਨੂੰ ਪਤਾ ਰਿਸਕੀ ਹੈ, ਬਟ ਮੇਰੇ ਕੋਲ ਕੋਈ ਹੋਰ ਚਾਰਾ ਨਹੀਂ ਸੀ। ਮੈਂ ਸਾਡੇ ਕਲਚਰ ਨੂੰ ਬਚਾਉਣਾ ਚਾਹੁੰਦਾ ਸੀਗਾ। ਸਾਡੇ ਤੁਸੀਂ ਦੇਖਿਆ ਇਹ ਸਾਡਾ ਇੱਕ ਕਲਚਰ ਸੀ, ਘਰ ਘਰ ਦੇ ਵਿੱਚ ਕੋਈ ਨਾ ਕੋਈ ਮਿਸਤਰੀ ਹੁੰਦਾ ਸੀਗਾ। ਅੱਜ ਕੱਲ੍ਹ ਕੋਈ ਕੋਈ ਕੰਮ ਹੀ ਨਹੀਂ ਕਰ ਰਿਹਾ, ਸਾਡੇ ਪਰਦੇਸੀ ਕਰ ਰਹੇ ਨੇ, ਠੀਕ ਹੈ ਨਾ। ਅਤੇ ਬਿਹਾਰ ਯੂਪੀ ਤੋਂ ਮੁੰਡੇ ਆ ਗਏ, ਚਲੋ ਉਹ ਵੀ ਮੈਂ ਉਹਨਾਂ ਤੋਂ ਇਤਰਾਜ਼ ਨਹੀਂ ਮੈਨੂੰ ਕੋਈ, ਉਹ ਵੀ ਮਿਹਨਤ ਕਰਦੇ ਨੇ, ਬਟ ਸਾਡੇ ਬੰਦੇ ਵੀ ਆਪਦਾ ਕੰਮ ਨਾ ਛੱਡਣ ਨਾ, ਅਤੇ ਇਸ ਇਸ ਨੂੰ ਛੋਟੇ ਲੈਵਲ ਨਾਲ ਦੇਖਣ ਲੱਗ ਗਏ। ਮੈਂ ਵੀ ਤੁਸੀਂ ਦੇਖੋ, ਮੈਂ ਵੀ ਛੇ ਡਿਪਾਰਟਮੈਂਟ ਜੋਬ ਕਰ ਚੁੱਕਿਆ ਵਾਂ, ਬਟ ਮੈਂ ਉਹ ਛੱਡ ਕੇ ਮੈਂ ਇੱਧਰ ਕਿਉਂ ਆਇਆ? ਆਪਣੇ ਕੰਮ ਵਰਗੀ ਕੋਈ ਰੀਸ ਨਹੀਂ, ਅਤੇ ਆਪਣੇ ਕੰਮ ਨੂੰ ਇੱਕ ਦੇਖਣ ਦਾ ਨਜ਼ਰੀਆ ਚਾਹੀਦਾ। ਮੈਂ ਐਜੂਕੇਸ਼ਨ ਲੈਵਲ ਦੇ ਵਿੱਚ ਲੈ ਕੇ ਇਸ ਕੰਮ ਨੂੰ ਅੱਗੇ ਲੈ ਕੇ ਆ ਰਿਹਾ ਬਾਈ।
ਬਹੁਤ ਮਦਰ ਵੀ ਮੇਰੇ ਕੋਲ ਖੜ੍ਹੇ ਆ। ਬੱਚਾ ਇੱਕ ਸਾਲ ਦਾ ਸੀ ਜਦੋਂ ਵਰਲਡ ਬੁੱਕ ਆਫ ਰਿਕਾਰਡ ਦਾ ਨਾਮ ਆਇਆ, ਇਸ ਟਾਈਮ ਚਾਰ ਸਾਲ ਦਾ ਹੈ। ਕਾਫੀ ਇਸ ਟਾਈਮ ਤੁਹਾਡੇ ਬੱਚੇ ਨੂੰ ਗੂਗਲ ਆਫ ਕਾਰਪੈਂਟਰ ਦੇ ਨਾਮ ਦਾ ਵੀ ਦਰਜਾ ਦਿੱਤਾ ਜਾ ਰਿਹਾ। ਕਦੀ ਮਨ 'ਚ ਨਹੀਂ ਆਇਆ ਬੱਚਾ ਇਹ ਜਿਹੜੇ ਔਜ਼ਾਰ ਹੈ ਕਦੀ ਹੱਥ 'ਚ ਲੱਗ ਜਾਣ, ਕਿਤੇ ਲੱਗ ਜਾਣ, ਅਤੇ ਮਾਵਾਂ ਤਾਂ ਬਿਲਕੁਲ ਉਸ ਪ੍ਰਤੀ, ਇਸ ਔਜ਼ਾਰ ਪ੍ਰਤੀ ਬੜੀਆਂ ਮਨ 'ਚ ਡਰ ਹੁੰਦਾ, ਕਦੀ ਮਨ 'ਚ ਆਇਆ?
ਨਹੀਂ ਸਰ, ਬਟ ਕਦੀ ਕਦੀ ਤਾਂ ਫੀਲ ਹੋਇਆ ਵਾ, ਬਟ ਉਹ ਜਿੱਦਾਂ ਕਹਿ ਦਿੰਦਾ ਮੰਮਾ ਡਰ ਕੇ ਆਗੇ ਜੀਤ ਹੈ, ਤਾਂ ਉਹ ਮੈਂ ਸੋਚਦੀ ਹਾਂ ਕਿ ਉਹ ਆਪਣੇ ਆਪ ਨੂੰ ਇੰਨਾ ਦਿਲਾਸਾ ਦੇ ਰਿਹਾ ਕਿ ਡਰ ਕੇ ਆਗੇ ਜੀਤ ਹੈ, ਤਾਂ ਮੈਨੂੰ ਡਰਨ ਦੀ ਕੀ ਲੋੜ ਹੈ।
ਹੂੰ
ਇੱਕ ਉਹਦੇ ਪਾਪਾ ਉਹਨੂੰ ਬਹੁਤ ਸਪੋਰਟ ਕਰਦੇ ਆ, ਉਹ ਕਹਿਣਗੇ ਨਾਲ ਕੋਈ ਗੱਲ ਨਹੀਂ ਬੇਟਾ, ਮੈਂ ਤੇਰੇ ਨਾਲ ਆ।
ਮੈਂ ਤੇਰੇ ਨਾਲ ਆ, ਜੁਵੀ ਨੂੰ, ਮੈਂ ਤੇਰੇ ਨਾਲ ਆ, ਤੂੰ ਕੋਈ ਗੱਲ ਨਹੀਂ ਕਰ। ਅਤੇ ਬਾਕੀ ਹੁੰਦਾ ਵਾ ਕਿ ਫੀਲ ਤਾਂ ਹੁੰਦਾ ਕਿ ਬੇਟੇ 'ਤੇ ਕਿਤੇ ਚੋਟ ਨਾ ਲੱਗ ਜਾਏ, ਕੁਛ ਆਂਚ ਨਾ ਆ ਜਾਏ। ਹਰ ਕਿਸੇ ਨੂੰ ਹੁੰਦਾ, ਹਰ ਪੇਰੈਂਟਸ ਹੁੰਦਾ, ਹਰ ਮਾਂ ਨੂੰ ਹੁੰਦਾ, ਹਰ ਪਿਓ ਨੂੰ ਹੁੰਦਾ। ਬਟ ਜਿਸ ਤਰ੍ਹਾਂ ਇਹ ਕੰਮ ਕਰ ਰਿਹਾ ਵਾ, ਸਾਨੂੰ ਬਿਲਕੁਲ ਨਹੀਂ ਹੁੰਦਾ, ਕਿਉਂਕਿ ਇਹਦੀ ਕੰਮ ਕਰਨ ਦੀ ਸ਼ਕਤੀ ਜਾਂ ਇਹਨੂੰ ਮਾਈਂਡ, ਬਸ ਇਹਨੂੰ ਲੱਗਦਾ ਕਿ ਮੈਂ ਕਰ ਦੇਣਾ, ਖਤਮ ਹੋ ਗਿਆ।
ਤੁਸੀਂ ਕੀ ਕਰਦੇ ਹੋ?
ਮੈਂ ਐਜ਼ ਏ ਟੀਚਰ।
ਤੁਸੀਂ ਟੀਚਰ ਟੀਚਰ ਹੋ ਗਏ।
ਹਾਂਜੀ
ਤੁਸੀਂ ਤੁਹਾਡੇ ਮਨ 'ਚ ਕਦੀ ਆਇਆ ਵੀ ਨਹੀਂ, ਮੈਂ ਆਪਣੇ ਬੱਚੇ ਨੂੰ ਡਾਕਟਰ ਬਣਾਵਾਂ, ਇੰਜੀਨੀਅਰ ਬਣਾਵਾਂ? ਜਿੱਦਾਂ ਮੈਂ ਪਹਿਲਾਂ ਤੁਹਾਡੇ ਹਸਬੈਂਡ ਨਾਲ ਗੱਲ ਕੀਤੀ ਹੈ ਵੀ ਕੁਛ ਵੱਡਾ ਬਣਾਵਾਂ, ਕਦੀ ਮਨ 'ਚ ਨਹੀਂ ਆਈ ਵੀ ਕਾਰਪੈਂਟਰ ਕਦੀ ਲੈਵਲ ਦੀ?
ਹਾਂਜੀ। ਨਹੀਂ, ਅਸੀਂ ਉਹਦੇ 'ਤੇ ਕਦੀ ਕੁਛ ਨਹੀਂ ਥੋਪਿਆ ਕਿ ਵੀ ਤੈਨੂੰ ਆਹ ਕਰਾਉਣਾ, ਤੂੰ ਉਹ ਕਰ। ਅਸੀਂ ਉਹਨੂੰ ਛੱਡਿਆ ਹੋਇਆ, ਜੋ ਉਹਦਾ ਦਿਲ ਕਰਦਾ ਉਹ ਕਰੇ। ਬਾਕੀ ਚਲੋ ਬਾਕੀ ਬ ਵੱਡੇ ਹੋਣ 'ਤੇ ਡਿਪੈਂਡ ਕਰਦਾ ਉਹਨੇ ਕੀ ਕਰਨਾ, ਨਹੀਂ ਕਰਨਾ। ਉਹਨੇ ਬਟ ਆਪਣਾ ਬੇਸ ਹੁਣੇ ਤੋਂ ਬਣਾ ਲਿਆ ਕਿ ਮੈਂ ਇਹ ਕੰਮ ਕਰਨਾ ਮੰਮਾ, ਮੈਂ ਹੋਰ ਕੁਛ ਵੀ ਕਰਾਂਗਾ, ਬਟ ਮੈਂ ਪਾਪਾ ਦੀ ਹੈਲਪ ਵੀ ਕਰਾਉਣੀ ਹੈ, ਕਿ ਮਤਲਬ ਨਾਲ ਪਾਪਾ ਦਾ ਕੰਮ ਵੀ ਕਰਨਾ ਅਤੇ ਆਪਣਾ ਵੀ ਫਿਊਚਰ ਬਣਾਉਣਾ ਹੈ। ਮੈਂ ਮੰਮਾ ਇੰਜੀਨੀਅਰ ਬਣਨਾ, ਮੈਂ ਸੀ ਏ ਦਾ ਕੰਮ ਕਰਨਾ ਹੈ। ਯਾਨੀ ਕਿ ਉਹਦੇ ਵੀ ਬਹੁਤ ਏਮ ਨੇ ਬਹੁਤ ਕੁਛ ਕਰਨ ਦੇ।
ਨਹੀਂ, ਕਦੀ ਮਨ 'ਚ ਫਿਰ ਵੀ ਕਦੀ ਮਨ 'ਚ ਖਿਆਲ ਨਹੀਂ ਆਉਂਦਾ ਵੀ ਡਰ, ਮੇਰੇ ਬੱਚੇ ਨੂੰ ਸੱਟ ਲੱਗ ਗਈ, ਕੁਛ ਲੱਗ ਗਿਆ, ਅਤੇ ਮਾਵਾਂ ਤਾਂ ਵੈਸੇ ਹੀ ਥੋੜ੍ਹੀ ਨਰਮ, ਹਾਂ, ਡਰ ਜਾਂਦੇ, ਕਦੀ ਮਨ 'ਚ ਆਇਆ?
ਡਰ ਜਾਂਦੇ ਆ। ਹੁੰਦਾ ਹੈ, ਕਦੀ ਕਦੀ ਤਾਂ ਫੀਲ ਹੁੰਦਾ ਆ, ਥੋੜ੍ਹੀ ਜਿਹੀ ਸੱਟ ਲੱਗ ਗਈ ਸੀ ਇਹਦੇ। ਮੈਂ ਸਕੂਲ ਤੋਂ ਆਈ, ਮੰਮਾ ਮੇਰੇ ਚੋਟ ਲੱਗੀ ਹੈ। ਮੈਂ ਕਿਹਾ ਹਾਏ ਕਿੱਦਾਂ ਲੱਗੀ? ਮੰਮਾ ਚੌਰਸੀ ਵੱਜ ਗਈ। ਮੈਂ ਧਿਆਨ ਨਾਲ ਕੰਮ ਕਰਿਆ ਕਰੋ, ਕੁਛ ਨਹੀਂ ਹੁੰਦਾ। ਕਹਿੰਦਾ ਮੰਮਾ ਇੱਦਾਂ ਠੀਕ ਹੋ ਗਈ ਮੇਰੀ। ਹਾਲੇ ਮੈਨੂੰ ਫੀਲ ਹੋਇਆ ਕਿ ਇਹ ਲੱਗ ਗਈ, ਬਲੱਡ ਤਾਂ ਨਹੀਂ ਨਿਕਲਿਆ। ਨਹੀਂ ਨਹੀਂ ਮੰਮਾ, ਟੈਨਸ਼ਨ ਨਾ ਲਓ, ਠੀਕ ਹੋ ਗਈ, ਬਸ ਫੈਵੀਕੋਲ ਲਾਈ, ਠੀਕ ਹੋ ਗਈ। ਮੈਂ ਕਿਹਾ ਫੈਵੀਕੋਲ ਦਵਾਈ ਹੈ ਤੇਰੀ? ਕਹਿੰਦਾ ਮੰਮਾ ਹਾਂਜੀ।
ਯੁਵ, ਹੋਰ ਕੀ ਮੈਨੂੰ ਚਲਾ ਕੇ ਦੱਸ ਸਕਦੇ? ਅੱਛਾ, ਤੈਨੂੰ ਔਜ਼ਾਰ ਬਾਰੇ ਸਾਰੇ ਪਤਾ? ਔਜ਼ਾਰ ਕੀ ਕੀ ਹੁੰਦੇ ਆ?
ਹੂੰ।
ਮੈਨੂੰ ਦਿਖਾਓ ਪਿਆ। ਇਹ ਇੱਥੇ ਚੇਅਰ 'ਤੇ ਖੜਾ ਹੋ, ਇੱਥੇ ਆਓ। ਅੱਛਾ, ਮੈਂ ਸਮਾਨ ਚੱਕਦਾ। ਇਹ ਇਹਨੂੰ ਕੀ ਕਹਿੰਦੇ?
ਰੰਦਾ।
ਕੀ ਕਹਿੰਦੇ?
ਰੰਦਾ।
ਅਤੇ ਇਹਨੂੰ?
ਆ ਕੁਨੀਆ।
ਅੱਛਾ, ਇਹਨੂੰ ਕੀ ਕਹਿੰਦੇ?
ਪਲਾਸ।
ਹੈਂ?
ਪਲਾਸ।
ਪਲਾਸ। ਅੱਛਾ, ਹੋਰ ਮੈਨੂੰ ਦੱਸ, ਇਹਨੂੰ ਕੀ ਕਹਿੰਦੇ? ਆਹ ਚੀਜ਼ ਪਈ ਹੈ।
ਲੈਵਲ।
ਹੈਂ?
ਲੈਵਲ।
ਲੈਵਲ ਕਹਿੰਦੇ ਆ। ਦੇਖੋ, ਇਹ ਬੱਚਾ ਚਾਰ ਸਾਲ ਦਾ ਬੱਚਾ, ਆਮ ਲੋਕਾਂ ਨੂੰ ਚਲੋ ਇਹ ਮੰਨ ਲੈਂਦਾ ਇਹ ਇਸ ਬਾਰੇ ਪਤਾ ਹੋਊਗਾ, ਲੇਕਿਨ ਇਹਨਾਂ ਔਜ਼ਾਰਾਂ ਬਾਰੇ, ਖਾਸ ਕਰਕੇ ਆਹ ਜਿਹੜੀ ਚੀਜ਼ ਹੈਗੀ ਆ, ਇਹਨਾਂ ਚੀ ਔਜ਼ਾਰਾਂ ਬਾਰੇ ਆਮ ਕਿਸੇ ਵੱਡੇ ਬੱਚਿਆਂ ਨੂੰ ਇਸ ਬਾਰੇ ਨਹੀਂ ਪਤਾ ਹੋਊਗਾ, ਕਿਉਂਕਿ ਲਾਈਨ ਡਿਫਰੈਂਸ ਹੁੰਦੀ ਹੈ, ਇਸ ਬਾਰੇ ਨਹੀਂ ਪਤਾ ਹੋਊਗਾ ਇਹਨੂੰ ਕਹਿੰਦੇ ਕੀ ਹੈ। ਇਹ ਜ਼ਰੂਰ ਕਹਿੰਦੇ ਵੀ ਲੱਕੜ ਇਹ 'ਚ ਲੱਕੜ ਦੇ ਸਮਾਨ 'ਚ ਯੂਜ਼ ਹੁੰਦਾ, ਲੇਕਿਨ ਚਾਰ ਸਾਲ ਦੇ ਬੱਚੇ ਨੂੰ ਪੂਰਾ ਔਜ਼ਾਰਾਂ ਬਾਰੇ ਹੁਣ ਹੀ ਇਸ ਏਜ ਤੋਂ ਹੀ ਪਤਾ ਲੱਗ ਗਿਆ ਵੀ ਔਜ਼ਾਰ ਕੀ ਹੈ ਅਤੇ ਕਿਸ ਕੰਮ ਆਉਂਦੇ ਆ।
ਜਦੋਂ ਤੈਨੂੰ ਅਵਾਰਡ ਮਿਲਿਆ, ਤੈਨੂੰ ਕਿਹੜੇ ਕਿਹੜੇ ਅਵਾਰਡ ਮਿਲੇ ਆ? ਅਵਾਰਡ ਮਿਲਿਆ ਤੈਨੂੰ? ਸ਼ਾਬਾਸ਼ ਮਿਲੀ ਸੀ? ਛੱਬੀ ਜਨਵਰੀ ਤੈਨੂੰ ਅਵਾਰਡ ਮਿਲਿਆ ਸੀ, ਫਿਰ ਖੁਸ਼ ਹੋਇਆ ਸੀ ਮਨ? ਅੱਛਾ, ਵੱਡਾ ਹੋ ਕੇ ਬਣਨਾ ਕੀ ਹੈ?
ਆ ਵੱਡੇ ਹੋ ਕੇ ਮੈਂ ਸ਼ਾਲ ਬਣੂਆ।
ਹੈਂ?
ਵੱਡੇ ਹੋ ਕੇ ਮੈਂ ਸ਼ਾਲ ਬਣੂਆ।
ਅੱਛਾ, ਸਟਾਰ। ਕਿਹੜਾ ਸਟਾਰ ਬਣੂਗਾ? ਕੋਈ ਕਿਹੜਾ ਸਟਾਰ ਬਣਨਾ?
ਆ ਲੱਕੜ ਦਾ।
ਲੱਕੜ ਦਾ ਸਟਾਰ ਬਣਨਾ ਹੈ? ਲੋਕੀ ਤਾਂ ਉਹ ਫਿਲਮਾਂ ਦੇ ਸਟਾਰ ਬਣਦੇ ਆ, ਪੰਜਾਬੀ ਸਟਾਰ ਬਣਦੇ ਆ, ਤੇ ਤੂੰ ਅ, ਲੱਕੜ ਦਾ ਸਟਾਰ ਬਣਨਾ?
ਹੂੰ।
ਕਾਰਪੈਂਟਰ ਬਣਨਾ? ਡਾਕਟਰ ਨਹੀਂ ਬਣਨਾ? ਇੰਜੀਨੀਅਰ ਨਹੀਂ ਬਣਨਾ? ਇੰਜੀਨੀਅਰ ਬਣੂਗਾ। ਅੱਛਾ, ਇੰਜੀਨੀਅਰ ਲੱਕੜ ਦਾ, ਲੱਕੜ ਦਾ ਇੰਜੀਨੀਅਰ ਬਣੂਗਾ। ਅੱਛਾ, ਹੋਰ ਹੋਰ ਕੀ ਕੀ ਆਪਾਂ ਕੀ ਬਣਾ ਲੈਂਦੇ ਹਾਂ? ਕੁਛ ਬਣਾਇਆ ਅੱਜ ਤੱਕ? ਕੀ ਕੀ ਬਣਾਇਆ?
ਉੱਧਰ ਬਣਾਇਆ ਵਾ ਹਵਾ।
ਕੀ ਬਣਾਇਆ?
ਡਰੋ ਬਣਾਇਆ ਵਾ।
ਦਰਵਾਜ਼ਾ ਬਣਾਇਆ?
ਹੂੰ।
ਅੱਛਾ ਅੱਛਾ, ਮੈਂ ਦਿਖਾਊਂਗਾ ਦਰਵਾਜ਼ਾ ਕਿਹੜਾ ਬਣਾਇਆ ਨੇ।
ਹਾਂਜੀ ਹਾਂਜੀ,
ਅੱਛਾ ਅੱਛਾ, ਮੈਨੂੰ ਇਹ ਦਿਖਾ, ਆਹ ਜਿਹੜੀ ਚੀਜ਼ ਹੈ, ਆ ਇਹਨੂੰ ਕੀ ਕਹਿੰਦੇ ਆ?
ਜ਼ਰੂਰ।
ਹੈਂ?
ਜ਼ਰੂਰ।
ਉਧਰ ਫੇਸ ਕਰਕੇ।
ਜ਼ਰੂਰ।
ਜਮੂਰ ਕਹਿੰਦੇ ਇਹਨੂੰ?
ਹੂੰ।
ਅੱਛਾ, ਇਹਨੂੰ ਜਮੂਰ। ਇਹ ਕਾਹਦੇ ਵਾਸਤੇ ਕੰਮ ਆਉਂਦਾ ਹੈ?
ਆ ਆ ਮੇਖ ਪੱਟੇ ਦੀ ਕੰਮ ਆਂਦਾ।
ਮੇਖ ਮਟੇ ਕੰਮ ਆਉਂਦਾ ਹੈ। ਅੱਛਾ, ਜਦੋਂ ਤੂੰ ਪੜ੍ਹਦਾ ਹੁੰਦਾ ਆ, ਫਿਰ ਤੇਰੇ ਮਨ 'ਚ ਇੱਦਾਂ ਦੇ ਔਜ਼ਾਰ ਸਾਹਮਣੇ ਨਜ਼ਰ ਆਉਂਦੇ ਕਦੀ? ਆਉਂਦੇ ਨਜ਼ਰ? ਤੇ ਵੱਡਾ ਹੋ ਕੇ ਤੂੰ ਸਟਾਰ ਬਣਨਾ ਆ, ਇੰਜੀਨੀਅਰ ਬਣਨਾ ਲੱਕੜ ਦਾ, ਹੈ ਨਾ? ਤੇ ਹੋਰ ਕੀ ਮਨ 'ਚ ਇੱਛਾ ਹੈ?
ਮੇਰੇ ਮਨ 'ਚ ਇੱਛਾ ਵਾ, ਮੈਂ ਮੈਂ ਤਾਂ ਵੈਸੇ ਪੜ੍ਹਾਈ ਕਰਨ 'ਚ ਵੀ ਬੜਾ ਤੇਜ਼ ਆ।
ਹੂੰ। ਅੱਛਾ, ਪੜ੍ਹਾਈ 'ਚ ਵੀ ਮਨ ਤੇਜ਼ ਹੈ ਤੇਰਾ। ਅੱਛਾ, ਜੇ ਤੇਰੇ ਹੁਣ ਤੇਰਾ ਕੰਮ ਕਰਦਾ, ਤੇਰੇ ਸੱਟ ਲੱਗ ਜਾਂਦੀ, ਤੇਰੇ ਹੱਥ 'ਤੇ ਉਂਗਲ ਸੱਟ ਕਰਨੀ ਕਾਫੀ ਲੱਗੀਆਂ ਹੋਈਆਂ, ਫਿਰ ਤੈਨੂੰ ਡਰ ਨਹੀਂ ਲੱਗਦਾ?
ਨਹੀਂ।
ਕਿਉਂ ਦਰਦ ਨਹੀਂ ਹੁੰਦੀ ਫਿਰ?
ਤਾਂ ਨਹੀਂ।
ਕਿਉਂ ਡਰ ਨਹੀਂ ਲੱਗਦਾ?
ਨਹੀਂ, ਪਾਪਾ ਕਹਿੰਦੇ ਆ ਡਰ ਕੇ ਆਗੇ ਜੀਤ ਹੈ।
ਹਾਂ, ਫਿਰ ਤੈਨੂੰ ਡਰ ਬਿਲਕੁਲ ਤੇ ਡਰ ਨਹੀਂ ਹੁੰਦਾ ਫਿਰ ਜਦੋਂ ਸੱਟ ਲੱਗਦੀ ਹੈ? ਸੋ ਇਹ ਉਹ ਬੱਚਾ ਆ ਯੁਵਰਾਜ ਸਿੰਘ, ਅ, ਜਿਸ ਦਾ ਤੁਹਾਨੂੰ ਦੱਸਦੀ ਕਿ ਇਸ ਦਾ ਜਿਹੜਾ ਨਾਮ ਵੀ ਹੈ, ਤੁਹਾਨੂੰ ਦੱਸਦੀ ਕਿ ਯੁਵਰਾਜ ਸਿੰਘ ਜਿਹੜੇ ਕ੍ਰਿਕਟਰ ਹੈ ਆਪਣੇ ਭਾਰਤ ਦੇ, ਉਹਨਾਂ ਦੇ ਫਾਦਰ ਜਿਹੜੇ ਪੰਜਾਬੀ ਐਕਟਰ ਯੋਗਰਾਜ ਸਿੰਘ ਨੇ ਇਹਦਾ ਨਾਮ ਯੁਵਰਾਜ ਸਿੰਘ ਰੱਖਿਆ ਸੀ। ਤਾਂ ਇਹ ਇਸ ਟਾਈਮ ਜਿਹੜਾ ਲੁਧਿਆਣੇ ਦਾ ਇਹ ਬੱਚਾ ਆ, ਚਾਰ ਸਾਲ ਇਹਦੀ ਉਮਰ ਹੈ, ਨਰਸਰੀ ਕਲਾਸ 'ਚ ਪੜ੍ਹਦਾ ਹੈ। ਤਾਂ ਇੱਕ ਸਾਲ ਦੇ ਅੰਦਰ ਇਸ ਬੱਚੇ ਨੇ ਆਪਣਾ ਬੁੱਕ ਆਫ ਰਿਕਾਰਡ ਦੇ ਵਿੱਚ ਆਪਣਾ ਨਾਮ ਜਿਹੜਾ ਦਰਜ ਕਰਾ ਕੇ ਉਹ ਮੁਕਾਮ ਹਾਸਲ ਕੀਤਾ, ਜਿਹੜੇ ਅੱਜ ਕੱਲ੍ਹ ਵੱਡੇ ਜਿਹੜੇ ਉਮਰਾਂ ਦੇ ਬੱਚੇ ਉਹ ਮੁਕਾਮ ਹਾਸਲ ਨਹੀਂ ਕਰਦੇ। ਔਰ ਚਾਰ ਸਾਲ ਦੀ ਉਮਰ ਦੇ ਵਿੱਚ ਸਾਰੇ ਕਾਰਪੈਂਟਰ ਦੇ ਉਹ ਔਜ਼ਾਰਾਂ ਦੇ ਨਾਮ ਵੀ ਯਾਦ ਹੈ ਔਰ ਕੰਮ ਕਰਨ ਦਾ ਜਿਹੜੀ ਟੈਕਨੀਕ ਕਹਿੰਦੇ ਇਹਨੂੰ ਜਾਂ ਗੁੜ੍ਹਤੀ ਕਹਿ ਸਕਦੇ, ਜਿਹੜੀ ਗੁੜ੍ਹਤੀ ਮਿਲਦੀ ਹੈ ਪੇਰੈਂਟਸ ਵੱਲੋਂ, ਅਤੇ ਬਿਲਕੁਲ ਉਹ ਕੰਮ ਇਸ ਚਾਰ ਸਾਲ ਦੀ ਉਮਰ ਤੋਂ ਹੀ ਕਰਨ ਲੱਗ ਪਿਆ। ਅਤੇ ਵੱਡਾ ਹੋ ਕੇ ਸਟਾਰ, ਯਾਨੀ ਕਿ ਇਸ ਲੱਕੜ ਦੇ ਕੰਮ ਦੇ ਵਿੱਚ ਇੰਜੀਨੀਅਰ ਬਣਨ ਦੀ ਇਸ ਬੱਚੇ ਨੇ ਹੁਣੇ ਤੋਂ ਠਾਣ ਲਈ ਹੈ। ਅਤੇ ਤੁਸੀਂ ਇੱਥੋਂ ਹੀ ਅੰਦਾਜ਼ਾ ਲਾਓਗੇ, ਇਹ ਜਿਹੜਾ ਯੁਵਰਾਜ ਸਿੰਘ ਹੈ, ਇਹ ਵੱਡਾ ਹੋ ਕੇ ਹੁਣ ਉਸ ਮੁਕਾਮ ਤੱਕ ਜਲਦੀ ਤੋਂ ਜਲਦੀ ਪਹੁੰਚਣ 'ਚ ਮਹਿਜ ਕੁਝ ਕਦਮ ਹੀ ਦੂਰ ਹੈ।
ਸੋ ਸੈਲੂਟ ਕਰਦੇ ਅਸੀਂ ਇਸ ਬੱਚੇ ਨੂੰ, ਜਿਹੜੇ ਇਸ ਹਿੰਮਤ ਨੂੰ, ਜਿਸਨੇ ਇਸ ਉਮਰ ਦੇ ਵਿੱਚ ਉਹ ਮੁਕਾਮ ਹਾਸਲ ਕਰ ਜਿਹੜੇ ਵੱਡੇ ਉਮਰ ਦੇ ਬੱਚੇ ਹਾਸਲ ਨਹੀਂ ਕਰ ਸਕੇ। ਸੋ ਯੁਵਰਾਜ ਸਿੰਘ, ਜਿਸ ਨੂੰ ਹੁਣ ਗੂਗਲ ਕਾਰਪੈਂਟਰ ਦੇ ਨਾਮ ਤੇ ਵੀ ਹੀ ਜਾਣਿਆ ਲੱਗਿਆ। ਤੁਹਾਨੂੰ ਦੱਸ ਦਈਏ ਕਿ ਨਾਲ ਹੀ ਇਹਦੇ ਫਾਦਰ ਸਾਹਿਬ ਨੂੰ ਵੀ ਕਾਫੀ ਅਵਾਰਡ ਮਿਲ ਚੁੱਕੇ ਆ। ਫਾਦਰ ਸਾਹਿਬ ਮੇਰੇ ਕੋਲ ਮੌਜੂਦ ਹੈ ਔਰ ਕਾਫੀ ਮਿਹਨਤ ਕੀਤੀ ਇਹਨਾਂ ਨੇ ਵੀ ਆਪਣੇ ਬੱਚੇ ਦੇ ਉੱਤੇ। ਕੀ ਮੈਸੇਜ ਹੈ ਉਹਨਾਂ ਮਾਪਿਆਂ ਵਾਸਤੇ ਜਿਹੜੇ ਬੱਚਿਆਂ ਵਿੱਚ ਹੁਨਰ ਹੁੰਦਾ ਲੇਕਿਨ ਉਹ ਸਾਹਮਣੇ ਲਿਆਉਣ 'ਚ ਥੋੜ੍ਹਾ ਝਿਜਕ ਜਾਂਦੇ ਆ?
ਹਾਂਜੀ, ਬਿਲਕੁਲ, ਸਾਨੂੰ ਆਪਣੇ ਬੱਚਿਆਂ 'ਤੇ ਹੈ ਨਾ ਥੋਪਣਾ ਨਹੀਂ ਚਾਹੀਦਾ ਅਸੀਂ ਇਹਨੂੰ ਡਾਕਟਰ ਬਣਾਉਣਾ, ਇੰਜੀਨੀਅਰ ਬਣਾਉਣਾ। ਬੱਚੇ ਦਾ ਮਾਇੰਡ ਦੇਖਣਾ ਚਾਹੀਦਾ ਵਾ, ਬੱਚਾ ਕਿੱਧਰ ਇੰਟਰਸਟ ਰੱਖਦਾ ਵਾ। ਜਿਸ ਤਰ੍ਹਾਂ ਕਿ ਘਰ ਤੋਂ ਹੀ ਛੋਟੀ ਛੋਟੀ ਚੀਜ਼ਾਂ ਸ਼ੁਰੂ ਹੁੰਦੀਆਂ ਨੇ, ਤੂੰ ਬੇਟਾ ਉਹ ਬੈੱਡ 'ਤੇ ਨਹੀਂ ਚੜ੍ਹਨਾ, ਟਪੂਸੀਆਂ ਨਹੀਂ ਮਾਰਨੀਆਂ, ਦੀਵਾਰਾਂ 'ਤੇ ਲਾਈਨਾਂ ਨਹੀਂ ਮਾਰਨੀਆਂ, ਹੈ ਨਾ। ਬੱਚੇ ਨੂੰ ਖੁੱਲ੍ਹੀ ਛੁੱਟੀ ਦੇਣੀ ਚਾਹੀਦੀ ਆ। ਜਦੋਂ ਤੱਕ ਬੱਚੇ ਦਾ ਫਿਰ ਅੰਦਰ ਉਹ ਚਾਅ ਹੈ ਨਾ ਅੰਦਰ ਹੀ ਘੁੱਟੇ ਰਹਿ ਜਾਂਦੇ ਆ, ਜਿਹਦੇ ਕਰਕੇ ਬੱਚੇ ਦੇ ਅੱਗੇ ਮਾਇੰਡ ਡਿਵੈਲਪਮੈਂਟ ਨਹੀਂ ਹੋ ਪਾਉਂਦੀ ਹੈਗੀ। ਸੋ ਬ ਇਸ ਕਰਕੇ ਨਾ ਬੱਚੇ ਨੂੰ ਖੁੱਲ੍ਹਾ ਛੱਡਣਾ ਚਾਹੀਦਾ ਵਾ, ਜਿੱਧਰ ਉਹਦਾ ਦ ਮਨ ਹੈਗਾ ਵਾ ਉਹ ਕੰਮ ਵਿੱਚ ਪਾਉਣਾ ਚਾਹੀਦਾ ਜੀ।
ਸੋ ਯੁਵਰਾਜ ਸਿੰਘ ਇਹ ਉਹ ਬੱਚਾ ਹੈ ਜਿਸ ਨੇ ਸਿਰਫ ਚਾਰ ਸਾਲ ਦੀ ਉਮਰ ਦੇ ਵਿੱਚ ਉਹ ਮੁਕਾਮ ਹਾਸਲ ਕੀਤਾ ਜਿਹੜੇ ਵੱਡੀ ਉਮਰ ਦੇ ਬੱਚੇ ਨਹੀਂ ਹਾਸਲ ਕਰ ਸਕੇ। ਸੋ ਯੁਵਰਾਜ ਸਿੰਘ ਗੂਗਲ ਆਫ ਪੇਂਟਰ ਦੇ ਨਾਮ 'ਤੇ ਹੁਣ, ਸੋਰੀ ਮਾਫ ਕਰਨਾ, ਗੂਗਲ ਆਫ ਕਾਰਪੈਂਟਰ ਦੇ ਨਾਮ 'ਤੇ ਹੁਣ ਮਸ਼ਹੂਰ ਹੋ ਗਿਆ। ਲੁਧਿਆਣਾ ਦਾ ਇਹ ਚਾਰ ਸਾਲ ਦਾ ਬੱਚਾ, ਨਰਸਰੀ ਕਲਾਸ ਦਾ ਬੱਚਾ ਹੈ ਔਰ ਹਿੰਮਤ, ਇਸ ਕਾਬਲੀਅਤ ਔਰ ਇਸ ਦਾ ਹੁਨਰ ਤੁਹਾਡੇ ਸਾਹਮਣੇ ਜਗ ਜ਼ਾਹਿਰ ਹੈ। ਕੈਮਰਾਮੈਨ ਮੋਨਿਸ਼ ਨਾਲ ਸੰਦੀਪ ਸ਼ਰਮਾ, Dainik Savera ਟੀਵੀ, ਲੁਧਿਆਣਾ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।